ਜਿਹਦੇ ਹਿਰਦੇ ਵਿੱਚ ਹੰਕਾਰ ਵਸਿਆ ਹੁੰਦਾ ਹੈ। ਹਉਮੈ ਵਸੀ ਹੁੰਦੀ ਹੈ, ਪਰ ਜਿਨ੍ਹਾਂ ਦੇ ਹਿਰਦੇ ਵਿੱਚ ਹਉਮੈ ਨਹੀਂ ਹੁੰਦੀ ਤੇ ਉਹ ਤਾਂ ਹਰ ਵੇਲੇ ਪਰਮਾਤਮਾ ਦਾ ਨਾਮ ਜਪਦਾ ਹੈ, ਉਹ ਤਾਂ ਹਰ ਵੇਲੇ ਪਰਮਾਤਮਾ ਦੀ ਉਸਤਤ ਕਰਦਾ ਹੈ। ਕਹਿੰਦੇ ਨੇ ਕਿ ਇੱਕ ਭਗਤ ਜੈਦੇਵ ਜੀ ਹੋਏ ਨੇ, ਕਹਿੰਦੇ ਨੇ ਉਹਨਾਂ ਦਾ ਜਿਹੜਾ ਬੰਗਾਲ ਦੇ ਵਿੱਚ ਜੋ ਜਨਮ ਹੋਇਆ ਸੀ ਕੇਂਦਰੀ ਪਿੰਡ ਵਿੱਚ। ਕਹਿੰਦੇ ਨੇ ਕਿ ਜਿਹੜਾ ਭਗਤ ਜੈਦੇਵ ਜੀ ਜਦੋਂ ਛੋਟੀ ਉਮਰ ਦੇ ਵਿੱਚ ਸਨ ਨਾ, ਤੇ ਉਹਨਾਂ ਦਾ ਕੀ ਹੋਇਆ ਸੀ, ਛੋਟੀ ਉਮਰ ਦੇ ਵਿੱਚ ਉਹਨਾਂ ਦੇ ਮਾਤਾ ਪਿਤਾ ਜੋ ਚੜ੍ਹਾਈ ਕਰ ਗਏ ਸਨ। ਤੇ ਜਦੋਂ ਚੜ੍ਹਾਈ ਕਰ ਗਏ ਤੇ ਕਹਿੰਦੇ ਕਿ ਇੱਕ ਪਿੰਡ ਵਿੱਚ ਨਿਰੰਜਣ ਨਾਮ ਦਾ ਇੱਕ ਭਾਈ ਰਹਿੰਦਾ ਸੀ। ਉਹ ਬੜਾ ਪਾਪੀ ਤੇ ਬੜਾ ਪਾਪ ਕਮਾਉਣ ਵਾਲਾ ਸੀ। ਤੇ ਜਦੋਂ ਭਾਈ ਜੋ ਭਗਤ ਜੈਦੇਵ ਜੀ ਦਾ ਜੋ ਮਾਤਾ ਪਿਤਾ ਚੜ੍ਹਾਈ ਕਰ ਗਏ, ਤੇ ਉਸ ਤੋਂ ਬਾਅਦ ਜੋ ਭਾਈ ਨਿਰੰਜਣ ਬੜੀਆਂ ਭਗਤ ਜੈਦੇਵ ਨਾਲ ਹਮਦਰਦੀ ਭਰੀਆਂ ਗੱਲਾਂ ਕਰਨ ਲੱਗ ਪਿਆ। ਕਹਿਣ ਲੱਗਾ, ਤੇਰੇ ਛੋਟੀ ਉਮਰ ਵਿੱਚ ਸੀਗਾ ਭਗਤ ਜੈਦੇਵ ਜੀ, ਕਹਿਣ ਲੱਗਾ ਵੀ ਤੇਰੇ ਮਾਤਾ ਪਿਤਾ ਤਾਂ ਚੜ੍ਹਾਈ ਕਰ ਗਏ ਨੇ, ਮੈਂ ਤੁਹਾਡੇ ਤੋਂ ਕਰਜ਼ਾ ਲੈਣਾ ਹੈ, ਤੇ ਤੂੰ ਐਂ ਕਰੀਂ, ਤੂੰ ਕਰਜ਼ਾ ਮੈਨੂੰ ਵੱਡੀ ਉਮਰ ਦੇ ਵਿੱਚ ਦੇ ਦੇਈਂ। ਜੇ ਵੱਡੀ ਉਮਰ ਦੇ ਵਿੱਚ ਨਹੀਂ ਦੇ ਸਕਦਾ ਤਾਂ ਤੂੰ ਕੀ ਕਰਨਾ ਕਰ, ਆਪਣੇ ਘਰ ਦਾ ਸਮਾਨ ਤੇ ਜਿਹੜਾ ਆਪਣਾ ਤੇਰਾ ਘਰ ਹੈ ਇਹ ਮੇਰੇ ਨਾਂ ਤੇ ਗਹਿਣੇ ਮੇਰੇ ਨਾਮ ਤੇ ਕਰ ਦੇ। ਤੇ ਭਾਈ ਨਿਰੰਜਨ ਕਹਿਣ ਲੱਗਾ ਮੇਰੇ ਨਾਮ ਤੇ ਕਰ ਦੇ। ਤਾਂ ਕੀ ਹੋਇਆ, ਜਦੋਂ ਭਾਈ ਨਿਰੰਜਨ ਜੋ ਪਾਪ ਕਮਾਉਣ ਵਾਲਾ ਸੀ, ਹਮਦਰਦੀ ਸੀ, ਹਮਦਰਦੀਆਂ ਗੱਲਾਂ ਕਰਦਾ ਸੀ, ਉਹਨੇ ਆਪਣੇ ਨਾਮ ਤੇ ਸਾਰਾ ਭਗਤ ਜੈਦੇਵ ਜੀ ਦਾ ਜਿਹੜਾ ਘਰ ਸੀ ਨਾ ਆਪਣੇ ਨਾਮ ਕਰਵਾ ਲਿਆ। ਜਦੋਂ ਨਾਮ ਕਰਵਾ ਲਿਆ, ਕਹਿੰਦੇ ਘਰ ਜਾ ਕੇ ਜਾਂਦਾ ਹੈ, ਪੱਤਰੀ ਲਿਖਵਾ ਲੈਂਦਾ, ਘਰ ਜਾ ਕੇ ਜਾਂਦਾ ਹੈ ਨਾ, ਤੇ ਕਹਿੰਦੇ ਨੇ ਅਚਾਨਕ ਹੀ ਕੀ ਹੁੰਦਾ ਹੈ, ਜੋ ਭਾਈ ਨਿਰੰਜਣ ਹੁੰਦਾ ਹੈ ਉਹਦੇ ਘਰ ਨੂੰ ਅੱਗ ਲੱਗ ਜਾਂਦੀ ਹੈ। ਪਰ ਭਗਤ ਜੈਦੇਵ ਜੀ ਬੁਝਾਉਣ ਦੀ ਕੋਸ਼ਿਸ਼ ਕਰਦੇ ਨੇ, ਪਾਣੀ ਪਾਉਂਦੇ ਨੇ, ਮਿੱਟੀ ਪਾਉਂਦੇ ਨੇ, ਅਨੇਕਾਂ ਯਤਨ ਕਰਦੇ ਨੇ, ਪਰ ਅੱਗ ਬੁਝਦੀ ਨਹੀਂ। ਘਰ ਸੜ ਕੇ ਸੁਆਹ ਹੋ ਜਾਂਦਾ ਹੈ। ਜਿਹਦੇ ਵਿੱਚ ਨਾਮ ਲਿਖਿਆ ਸੀ ਉਹ ਘਰ ਉਹਦੇ ਨਾਮ ਤੇ ਹੋਇਆ ਸੀ। ਬੜਾ ਪਛਤਾਉਂਦਾ ਹੈ, ਕਹਿਣ ਲੱਗਿਆ ਕਿ ਮੈਂ ਤੇਰੇ ਤੇ, ਭਾਈ ਨਿਰੰਜਨ ਪਤਾ ਕੀ ਕਹਿਣ ਲੱਗਿਆ? ਕਹਿਣ ਲੱਗਿਆ ਕਿ ਮੈਂ ਤੇਰੇ ਤੇ ਧੋਖਾ ਕੀਤਾ ਹੈ, ਤੂੰ ਮੇਰਾ ਕਰਜ਼ਾ ਨਹੀਂ ਦੇ ਸਕਦਾ ਸੀ, ਮੈਂ ਤੇਰੇ ਨਾਲ ਧੋਖਾ ਕਰਕੇ ਤੇਰੇ ਤੋਂ ਘਰ ਵੀ ਲੈ ਲਿਆ, ਪਰ ਮੈਂ ਕੁਝ ਵੀ ਪ੍ਰਾਪਤ ਨਾ ਕਰ ਸਕਿਆ। ਕਿਉਂਕਿ ਭਾਈ ਭਗਤ ਜੋ ਜੈਦੇਵ ਸੀ, ਉਹ ਪਰਮਾਤਮਾ ਦੀ ਬੰਦਗੀ ਕਰਨ ਵਾਲਾ ਸੀ। ਕਿਉਂਕਿ ਜਿਹੜਾ ਮਨੁੱਖ ਬੰਦਗੀ ਕਰਨ ਵਾਲਾ ਹੁੰਦਾ ਹੈ, ਪਰਮਾਤਮਾ ਪੈਜ ਉਹਨਾਂ ਦੀ ਆਪ ਰੱਖਦਾ ਹੈ, ਕੋਈ ਨਾ ਕੋਈ ਵਸੀਲਾ ਬਣਾਉਂਦਾ ਹੈ, ਕੋਈ ਨਾ ਕੋਈ ਸਾਧਨ ਬਣਾਉਂਦਾ ਹੈ, ਉਸ ਸਾਧਨ ਦੇ ਰਾਹੀਂ ਪਰਮਾਤਮਾ ਫਿਰ ਬਚਾਉਂਦਾ ਹੈ। ਭਗਤ ਜੈਦੇਵ ਨੂੰ ਕਰਜ਼ੇ ਤੋਂ ਮੁਕਤ ਕਰਾ ਦਿੱਤਾ। ਭਾਵ ਉਹਦਾ ਘਰ ਸੜ ਕੇ ਉਸ ਭਾਈ ਨਿਰੰਜਣ ਨੂੰ ਵੀ ਫਿਰ ਸੇਧ ਦੇ ਦਿੱਤੀ, ਕਿਉਂਕਿ ਤੂੰ ਅੱਜ ਤੋਂ ਬਾਅਦ ਪਰਮਾਤਮਾ ਦਾ ਨਾਮ ਜਪਣਾ ਹੈ। ਕਿਉਂਕਿ ਪਰਮਾਤਮਾ ਹਰ ਥਾਂ ਤੇ ਪਰਮਾਤਮਾ ਸਾਡੀ ਪੈਜ ਰੱਖਦਾ ਹੈ। ਜੇ ਭਗਤ ਪ੍ਰਹਲਾਦ ਦੀ ਅਸੀਂ ਗੱਲ ਕਰੀਏ ਨਾ, ਉਹਦੀ ਵੀ ਪਰਮਾਤਮਾ ਨੇ ਪੈਜ ਰੱਖੀ ਸੀ। ਹਿਰਨਾਕਸ਼ ਨੇ ਬੜੇ ਦੁਸ਼ਟ ਕੀਤੇ, ਬੜੇ ਉਹਨੂੰ ਕਸ਼ਟ ਦਿੱਤੇ, ਦੁੱਖ ਦਿੱਤੇ, ਤਕਲੀਫਾਂ ਦਿੱਤੀਆਂ, ਪਰ ਅੰਤ ਦੇ ਵਿੱਚ ਪਰਮਾਤਮਾ ਨੇ ਭਗਤ ਪ੍ਰਹਲਾਦ ਜੀ ਦੀ ਪੈਜ ਰੱਖੀ। ਕਿਉਂਕਿ ਉਹਨਾਂ ਦੀ ਪੈਜ ਰੱਖਦਾ ਹੈ ਜਿਹੜੇ ਪਰਮਾਤਮਾ ਦੀ ਉਸਤਤ ਕਰਦੇ ਨੇ, ਪਰਮਾਤਮਾ ਦੇ ਗੁਣ ਗਾਉਂਦੇ ਨੇ। ਕਹਿੰਦੇ ਨੇ, ਨੈ ਨਿੰਦਿਆ ਨੈ ਉਸਤਤ ਜਾ ਕੈ ਲੋਭ ਮੋਹ ਅਭਿਮਾਨਾ। ਉਹਦੇ ਹਿਰਦੇ ਵਿੱਚੋਂ ਲੋਭ ਖਤਮ ਹੋ ਜਾਂਦਾ ਹੈ, ਭਾਵੇਂ ਲੋਭ ਹੈ, ਭਾਵੇਂ ਮੋਹ ਹੈ, ਅਭਿਮਾਨ ਹੈ। ਅੱਗੇ ਕਹਿੰਦੇ ਨੇ, ਹਰਖ ਸੋਗ ਤੇ ਰਹਿ ਨਿਆਰੋ, ਨਾਹਿ ਮਾਨ ਅਪਮਾਨਾ। ਭਾਵੇਂ ਖੁਸ਼ੀ ਹੈ, ਭਾਵੇਂ ਗਮੀ ਹੈ, ਭਾਵੇਂ ਮਾਨ ਹੈ, ਭਾਵੇਂ ਅਪਮਾਨ ਹੈ, ਕਿਉਂਕਿ ਉਹਨੂੰ ਕੋਈ ਫਰਕ ਨਹੀਂ ਪੈਂਦਾ, ਕੋਈ ਉਹਨੂੰ ਫਰਕ ਨਹੀਂ ਪੈਂਦਾ, ਕਿਉਂਕਿ ਜਿਹਦੇ ਹਿਰਦੇ ਵਿੱਚ ਪ੍ਰਮਾਤਮਾ ਵਸਿਆ ਹੋਇਆ ਹੈ। ਕਿਉਂਕਿ ਖੁਸ਼ੀ ਤੇ ਗਮੀ ਸਾਡੇ ਨਾਲ ਚੱਲਣ ਵਾਲੀ ਹੈ। ਜੇ ਅੱਜ ਸਾਡੇ ਘਰ ਵਿੱਚ ਖੁਸ਼ੀਆਂ ਆਈਆਂ ਨੇ ਤਾਂ ਗਮੀ ਵੀ ਆਉਣੀ ਹੈ। ਜਿਵੇਂ ਇੱਕ ਬੱਚੇ ਨੇ ਜਨਮ ਲਿਆ, ਘਰ ਦੇ ਵਿੱਚ ਬੜੀਆਂ ਖੁਸ਼ੀਆਂ, ਪਰ ਸਤਿਗੁਰ ਕਹਿੰਦੇ ਨੇ, ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ, ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸ਼ੀਤਲ ਹੋਏ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਭਾਈ ਨੰਦ ਲਾਲ ਜੀ ਨੂੰ ਪੁੱਛਿਆ ਸੀ, ਕਹਿੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਭਾਈ ਨੰਦ ਲਾਲ ਨੂੰ ਕਹਿੰਦੇ ਕਿ ਭਗਤਾ, ਤੂੰ ਦੱਸ ਕਿ ਖੁਸ਼ੀ ਤੇ ਗਮੀ ਕੀ ਹੈ? ਕਹਿਣ ਲੱਗੇ ਕਿ ਪ੍ਰਭੂ ਦਾ ਨਾਮ ਜਦੋਂ ਵੀ ਪ੍ਰਭੂ ਦੀ ਯਾਦ ਨੂੰ ਮਨ ਵਿੱਚ ਵਸਾਉਂਦੇ ਹਾਂ ਤਾਂ ਖੁਸ਼ੀ ਹੈ, ਜਦੋਂ ਅਸੀਂ ਪ੍ਰਭੂ ਦਾ ਨਾਮ ਮਨ ਤੋਂ ਵਿਸਾਰ ਦਿੰਦੇ ਹਾਂ ਤਾਂ ਗਮੀ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਿਹਾ ਕਿ ਅੱਜ ਤੈਨੂੰ ਪਤਾ ਲੱਗ ਗਿਆ, ਕੱਲ੍ਹ ਨੂੰ ਤੂੰ ਦੁਨੀਆ ਦੇ ਵਿੱਚ ਕਦੇ ਵੀ ਤੈਨੂੰ ਕੋਈ ਮਾੜਾ ਨਹੀਂ ਬੋਲੇਗਾ, ਕੋਈ ਮਾੜਾ ਨਹੀਂ ਬੋਲੇਗਾ, ਕਿਉਂਕਿ ਅੱਜ ਵੀ ਉਹਦਾ ਨਾਮ ਅਸੀਂ ਯਾਦ ਕਰਦੇ ਹਾਂ। ਕਿਉਂਕਿ ਕਿਉਂ? ਖੁਸ਼ੀ ਤੇ ਗਮੀ ਸਾਡੇ ਘਰ ਵਿੱਚ ਆਉਂਦੀ ਹੀ ਰਹਿਣੀ ਹੈ, ਮਾਨ ਤੇ ਅਪਮਾਨ ਸਾਡੇ ਵਿੱਚ ਆਉਂਦਾ ਹੀ ਰਹਿਣਾ। ਅੱਗੇ ਸਤਿਗੁਰੂ ਜੀ ਕੀ ਕਹਿਣਾ ਕਰਦੇ ਨੇ? ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹੈ ਨਿਰਾਸਾ। ਕਾਮ ਕ੍ਰੋਧ ਜੇ ਪਰਸੈ ਨਾਹਨ, ਤੇ ਘਟ ਬ੍ਰਹਮ ਨਿਵਾਸਾ। ਆਸਾ ਮਨਸਾ ਸਗਲ ਤਿਆਗੈ, ਆਸਾ ਤੇ ਮਨਸਾ ਸਾਨੂੰ ਤਿਆਗ ਦੇਣੀ ਚਾਹੀਦੀ ਹੈ, ਕਿਉਂਕਿ ਜਿਹੜੀ ਅਸੀਂ ਪ੍ਰਾਪਤੀ ਕਰਦੇ ਹਾਂ ਨਾ ਤ੍ਰਿਸ਼ਨਾ ਦੀ, ਮਾਇਆ ਦੀ, ਇਹਨਾਂ ਨੂੰ ਤਿਆਗ ਦੇਣਾ ਚਾਹੀਦਾ ਹੈ। ਕਾਮ ਕ੍ਰੋਧ ਲੋਭ ਨੂੰ ਛੱਡ ਦੇਣਾ ਚਾਹੀਦਾ ਹੈ। ਜਿਵੇਂ ਅਸੀਂ ਪਿਛਲੇ ਦੀਵਾਨਾਂ ਵਿੱਚ ਵਿਚਾਰ ਕਰ ਰਹੇ ਸੀ ਨਾ, ਕਾਮ ਕ੍ਰੋਧ ਲੋਭ ਮੋਹ ਅਭਿਮਾਨ ਛੋਡੀਐ, ਦੀਜੇ ਅਗਨ ਜਲਾਏ, ਕਿਉਂਕਿ ਇਹਨਾਂ ਨੂੰ ਅੱਗ ਦੇ ਵਿੱਚ ਸੁੱਟ ਦੇਣਾ ਚਾਹੀਦਾ ਹੈ, ਇਹਨਾਂ ਨੂੰ ਛੱਡ ਦੇਣਾ ਚਾਹੀਦਾ ਹੈ, ਕਿਉਂਕਿ ਆਸਾ ਸਿਰਫ ਇੱਕ ਪਰਮਾਤਮਾ ਤੇ ਰੱਖਣੀ ਚਾਹੀਦੀ, ਆਸ ਸਿਰਫ ਇੱਕ ਪਰਮਾਤਮਾ ਤੇ ਰੱਖਣੀ ਚਾਹੀਦੀ ਹੈ। ਕਿਉਂਕਿ ਬਾਣੀ ਕਹਿੰਦੇ ਹੈ, ਆਸਾ ਕਰਤਾ ਜਗ ਮੁਆ, ਆਸਾ ਮਰਿਆ ਨਾ ਜਾਏ। ਕਿਉਂਕਿ ਆਸਾ ਕਰਤਾ ਜਗ ਮੁਆ, ਕਿਉਂਕਿ ਆਸਾਂ ਜਿਹੜੀਆਂ ਅਸੀਂ ਕਰਦੇ ਹਾਂ ਇਹ ਸਾਡੇ ਨਾਲ ਨਹੀਂ ਚੱਲਣੀਆਂ, ਇਹ ਸਾਡੇ ਨਾਲ ਨਿਭਣ ਵਾਲੀਆਂ ਨਹੀਂ। ਇਸ ਲਈ ਤੂੰ ਕੀ ਕਰਨਾ ਕਰ, ਇੱਕ ਜੇ ਟੇਕ ਰੱਖਣੀ ਹੈ ਤੇ ਪਰਮਾਤਮਾ ਦੇ ਨਾਮ ਵਿੱਚ ਰੱਖਣੀ ਹੈ, ਕਿਉਂਕਿ ਹਰ ਬਿਸਰਤ ਸਦਾ ਖੁਆਰੀ, ਤਾਕੋ ਧੋਖਾ ਕਹਾਂ ਵਿਆਪੈ, ਜਾ ਕੋ ਓਟ ਤੁਹਾਰੀ। ਕਾਮ ਕ੍ਰੋਧ ਜੇ ਪਰਸੈ ਨਾਹਨ, ਤੇ ਘਟ ਬ੍ਰਹਮ ਨਿਵਾਸਾ। ਇਹ ਕਾਮ ਕ੍ਰੋਧ ਤੈਨੂੰ ਫਿਰ ਪਰਸਦੇ ਨਹੀਂ, ਤੈਨੂੰ ਫਿਰ ਤਕਲੀਫ ਨਹੀਂ ਦੇਣਗੇ, ਕਿਉਂਕਿ ਤੇਰੇ ਹਿਰਦੇ ਵਿੱਚ ਕੀ ਹੋਇਆ? ਪਰਮਾਤਮਾ ਦਾ ਨਾਮ ਵਸ ਗਿਆ, ਪਰਮਾਤਮਾ ਦੀ ਬੰਦਗੀ ਵਸ ਗਈ ਹੈ। ਅੱਗੇ ਕਹਿੰਦੇ ਨੇ, ਗੁਰ ਕਿਰਪਾ ਜੇ ਨਰ ਕੋ ਕੀਨੀ, ਤੇ ਇਹ ਜੁਗਤ ਪਛਾਨੀ। ਨਾਨਕ ਲੀਨ ਪਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ। ਕਹਿੰਦੇ ਅੱਗੇ ਗੁਰੂ ਨੇ ਤੇਰੇ ਤੇ ਕਿਰਪਾ ਕੀਤੀ ਹੈ, ਤੈਨੂੰ ਜੁਗਤ ਦਿੱਤੀ ਹੈ। ਗੁਰ ਕਿਰਪਾ ਜੇ ਨਰ ਕੋ ਕੀਨੀ, ਤੇ ਇਹ ਜੁਗਤ ਪਛਾਨੀ। ਕਿਉਂਕਿ ਜੁਗਤ ਕੀ ਹੈ? ਗੁਰੂ ਦਾ ਢੰਗ, ਗੁਰੂ ਦਾ ਤਰੀਕਾ। ਕਿਉਂਕਿ ਗੁਰੂ ਦਾ ਤਰੀਕਾ ਕੀ ਹੈ? ਗੁਰੂ ਦਾ ਉਪਦੇਸ਼, ਗੁਰੂ ਦਾ ਗਿਆਨ, ਗੁਰੂ ਦੀ ਸਮਝ, ਗੁਰੂ ਦੀ ਸੋਝੀ। ਕਿਉਂਕਿ ਗੁਰੂ ਜਦੋਂ ਕਿਰਪਾ ਕਰਦਾ ਹੈ ਫਿਰ ਸਾਨੂੰ ਪਤਾ ਲੱਗ ਜਾਂਦਾ ਹੈ ਕਿ ਗੁਰਮਤਿ ਕੀ ਹੈ ਤੇ ਦੁਰਮਤਿ ਕੀ ਹੈ। ਜਿਹਨੂੰ ਬਾਣੀ ਕਹਿੰਦੀ ਹੈ ਨਾ, ਗੁਰ ਕੀ ਮਾਤੁ ਆਨੇ, ਭਗਤ ਬਿਨਾ ਬਹੁ ਡੁਬੇ ਸਿਆਨੇ। ਜਿਹਨੂੰ ਬਾਣੀ ਕਹਿੰਦੇ ਆ, ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਵਿਨਾਸ਼। ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪਰਗਾਸ। ਕਿਉਂਕਿ ਗੁਰੂ ਦੀ ਕਿਰਪਾ ਇਹ ਹੈ, ਜੁਗਤ ਇਹ ਹੈ, ਗੁਰ ਕਿਰਪਾ ਜੇ ਨਰ ਕੋ ਕੀਨੀ, ਤੇ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ। ਜਿਵੇਂ ਪਾਣੀ ਦੀਆਂ ਲਹਿਰਾਂ ਸਮੁੰਦਰ ਦੇ ਵਿੱਚ ਉੱਠਦੀਆਂ ਨੇ, ਹਵਾ ਮਾਰਦੀਆਂ ਨੇ, ਉੱਠ ਕੇ ਦੂਰ ਜਾਂਦੀਆਂ ਨੇ, ਫਿਰ ਥੱਲੇ ਤੇ ਥੱਲੇ ਪਾਣੀ ਵਿੱਚ ਮਿਲ ਜਾਂਦੀਆਂ ਨੇ। ਕਹਿੰਦੇ ਤੇਰਾ ਜਨਮ ਵੀ ਇਸੇ ਤਰ੍ਹਾਂ ਹੋਇਆ, ਤੂੰ ਵੀ ਪਰਮਾਤਮਾ ਦੇ ਵਿੱਚ ਇਉਂ ਮਿਲ ਜਾਂਦਾ, ਪਾਣੀ ਦੇ ਨਾਲ ਇੱਕਮਿਕ ਹੋ ਜਾਂਦਾ, ਤੇਰੀ ਜੋਤ ਵੀ ਜਿਹੜੀ ਪਰਮਾਤਮਾ ਦੇ ਵਿੱਚ ਲੀਨ ਹੋ ਜਾਂਦੀ ਹੈ। ਕਿਉਂਕਿ ਬਾਣੀ ਕਹਿੰਦੀ ਹੈ ਨਾ, ਜਿਉ ਜਲ ਮੈਂ ਜਲ ਇਕ ਥਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਮਿਟ ਗਏ ਗਵਨ ਪਾਏ ਬਿਸਰਾਮ, ਨਾਨਕ ਪ੍ਰਭ ਕੈ ਸਦ ਕੁਰਬਾਨ। ਇਸ ਲਈ ਸਤਿਗੁਰ ਤੋਂ ਬਲਿਹਾਰ ਜਾਣਾ ਚਾਹੀਦਾ ਹੈ। ਦੁੱਖਾਂ ਵਿੱਚ ਕਦੇ ਵੀ ਘਬਰਾਉਣਾ ਨਹੀਂ ਚਾਹੀਦਾ, ਕਦੇ ਵੀ ਟੈਨਸ਼ਨਾਂ ਦੇ ਵਿੱਚ, ਪਰੇਸ਼ਾਨੀਆਂ ਦੇ ਵਿੱਚ ਘਬਰਾਉਣਾ ਨਹੀਂ ਚਾਹੀਦਾ। ਕਿਉਂਕਿ ਜੇ ਅਸੀਂ ਵਿਚਾਰ ਕਰੀਏ ਨਾ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਅਨੰਦਪੁਰ ਦੇ ਵਿੱਚ ਰਹਿੰਦੇ ਨੇ, ਬੜਾ ਆਨੰਦ ਹੈ, ਬੜਾ ਸੁੱਖ ਹੈ, ਪਰ ਔਰੰਗਜ਼ੇਬ ਨੇ ਕਹਿ ਦਿੱਤਾ ਕਿ ਤੁਸੀਂ ਇਸ ਅਨੰਦਪੁਰ ਨੂੰ ਖਾਲੀ ਕਰ ਦਿਓ, ਕਿਲ੍ਹੇ ਨੂੰ ਖਾਲੀ ਕਰ ਦਿਓ। ਤੇ ਗੁਰੂ ਸਾਹਿਬ ਜੀ ਨੇ ਇਸ ਮੋਹ ਦਾ ਤਿਆਗ ਕਰ ਦਿੱਤਾ। ਭਾਵ ਕਹਿਣ ਲੱਗੇ ਕਿ ਮੈਨੂੰ ਆਨੰਦ ਛੱਡ ਦੇਵਾਂਗਾ, ਪਰ ਗੁਰੂ ਸਾਹਿਬ ਜੀ ਕੁਛ ਵੀ ਨਹੀਂ ਲੈ ਕੇ ਗਏ। ਭਾਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਸਾਰੀ ਜ਼ਿੰਦਗੀ ਵਿੱਚ ਦੁੱਖ ਆਏ ਨੇ, ਪਰ ਉਸ ਪ੍ਰਮਾਤਮਾ ਦਾ ਸ਼ੁਕਰਾਨਾ ਕਰਦੇ ਨੇ, ਪਰਮਾਤਮਾ ਦਾ ਧੰਨਵਾਦ ਕਰਦੇ ਨੇ। ਜੇ ਚਾਰੇ ਪੁੱਤ ਵਾਰੇ ਨੇ ਤੇ ਸਾਡੇ ਖਾਤਰ ਵਾਰੇ ਨੇ। ਜੇ ਅਸੀਂ ਅੱਜ ਸੁੱਖ ਪ੍ਰਾਪਤ ਕਰ ਰਹੇ ਹਾਂ ਤਾਂ ਗੁਰੂ ਸਾਹਿਬ ਜੀ ਦੀ ਕਿਰਪਾ ਦੁਆਰਾ ਕਰ ਰਹੇ ਹਾਂ। ਇਸ ਲਈ ਸਾਨੂੰ ਦੁੱਖ ਤੇ ਸੁੱਖ ਵਿੱਚ ਕਦੇ ਵੀ ਘਬਰਾਉਣਾ ਨਹੀਂ ਚਾਹੀਦਾ ਤੇ ਸਿਰਫ ਗੁਰੂ ਦੀ ਟੇਕ ਲੈਣੀ ਚਾਹੀਦੀ ਹੈ, ਗੁਰੂ ਦਾ ਆਸਰਾ ਲੈਣਾ ਚਾਹੀਦਾ ਹੈ। ਗੁਰੂ ਦੇ ਆਸਰੇ ਦੁਆਰਾ ਹੀ ਅਸੀਂ ਪਰਮਾਤਮਾ ਤੱਕ ਪਹੁੰਚ ਸਕਦੇ ਹਾਂ। ਕਿਉਂਕਿ ਹਮ ਸ਼ਰਨ ਵਿੱਚ ਜਦੋਂ ਅਸੀਂ ਆਉਂਦੇ ਹਾਂ ਨਾ, ਫਿਰ ਸਾਨੂੰ ਹਰ ਕੋਈ ਚੀਜ਼ ਦਾ ਚੰਗਾ ਮੁੱਲ ਵੀ ਪਤਾ ਲੱਗ ਜਾਂਦਾ ਹੈ।
ਜੋ ਭਗਤ ਫਰੀਦ ਸਾਹਿਬ ਜੀ ਕਹਿੰਦੇ ਨੇ ਕਿ ਜਿਹੜਾ ਦੁੱਖ ਹੈ ਨਾ, ਉਹ ਮੈਂ ਹਰੇਕ ਘਰ ਦੇ ਵਿੱਚ ਵੇਖਿਆ ਹੈ। ਫਰੀਦਾ, ਕਿਉਂਕਿ ਫਰੀਦ ਸਾਹਿਬ ਜੀ ਕਹਿੰਦੇ ਨੇ ਕਿ ਜਿਹੜਾ ਮੈਂ ਦੁੱਖ ਦੇਖਿਆ ਨਾ, ਹਰੇਕ ਘਰ ਦੇ ਵਿੱਚ ਫਰੀਦਾ, ਤੇ ਇਸ ਲਈ ਤੂੰ ਕੀ ਕਰਨਾ ਕਰ, ਪਰਮਾਤਮਾ ਦਾ ਜੋ ਨਾਮ ਹੈ ਉਸਨੂੰ ਆਪਣੇ ਹਿਰਦੇ ਵਿੱਚ ਸੁਣਾ ਕਰ। ਗੁਰ ਕਿਰਪਾ ਜੇ ਨਰ ਕੋ ਕੀਨੀ, ਤੇ ਇਹ ਜੁਗਤ ਵਿਛਾਨੀ, ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ। ਜਦੋਂ ਤੇਰੇ ਤੇ ਗੁਰੂ ਕਿਰਪਾ ਕਰੇਗਾ, ਫਿਰ ਤੈਨੂੰ ਇਹ ਜੁਗਤ ਪਤਾ ਲੱਗ ਜਾਏਗੀ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ। ਫਿਰ ਜਿਹੜਾ ਨਾਨਕ ਹੈ, ਭਾਵ ਗੁਰੂ ਤੇਗ ਬਹਾਦਰ ਜੀ ਨੇ, ਉਹ ਫਿਰ ਗੋਬਿੰਦ ਦੇ ਨਾਲ ਮਿਲ ਜਾਣਗੇ ਤੇ ਫਿਰ ਅਸੀਂ ਪਰਮਾਤਮਾ ਤੱਕ ਪਹੁੰਚ ਜਾਵਾਂਗੇ। ਕਿਉਂਕਿ ਸਾਡਾ ਜਨਮ ਕਿਹੜਾ ਹੈ? ਅਸੀਂ ਗੁਰੂ ਨੂੰ ਮਿਲਣ ਆਏ ਹਾਂ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ।
10 ਮਿੰਟ ਉੱਪਰ ਲੈ ਕੇ ਜਾਂਦੇ ਆ, 10 ਮਿੰਟ ਉੱਪਰ।
ਇਸ ਲਈ ਅਸੀਂ ਗੁਰੂ ਦੇ ਨਾਲ ਪਰਮਾਤਮਾ ਦਾ ਨਾਮ ਜਪੀਏ। ਸੋ ਸਤਿਗੁਰੂ ਜੀ ਕਿਰਪਾ ਕਰਨ, ਜੋ ਇਹ ਅਸੀਂ ਵੀ ਸ਼ਬਦ ਵਿਚਾਰ ਕੀਤਾ ਹੈ, ਇਹ ਸਾਡੇ ਹਿਰਦੇ ਵਿੱਚ ਵਸ ਜਾਏ ਤੇ ਗੁਰੂ ਸਾਹਿਬ ਜੀ ਸਾਡੇ ਤੇ ਕਿਰਪਾ ਕਰਨ। ਅਸੀਂ ਗੁਰੂ ਕੋਲੋਂ ਪਰਮਾਤਮਾ ਦਾ ਨਾਮ ਮੰਗਣਾ ਹੈ। ਕੀ ਮੰਗਣਾ ਹੈ? ਮੰਗਣ ਮੰਗਣਾ ਮੰਗਣਾ ਮੰਗਣਹਾਰ ਜਸ ਗੁਰੂ ਤੇ ਮੰਗਣਾ। ਜੇ ਮੰਗਣਾ ਹੈ ਤਾਂ ਗੁਰੂ ਦਾ ਨਾਮ ਮੰਗੀਏ। ਕੀ ਮੰਗਣਾ ਹੈ? ਵਿਸਰ ਨਾਹੀ ਦਾਤਾਰ ਆਪਣਾ ਨਾਮ ਦਿਓ, ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਇਹੋ। ਗੁਰੂ ਦਾ ਨਾਮ ਮੰਗੀਏ ਤੇ ਜਿਹਦੇ ਨਾਲ ਸਾਨੂੰ ਪਤਾ ਲੱਗ ਜਾਏਗਾ ਕਿ ਸੱਚ ਕੀ ਹੈ, ਦੁੱਖ ਕੀ ਹੈ, ਝੂਠ ਕੀ ਹੈ। ਸੋ ਦਾਸ ਪਾਸੋਂ ਕਥਾ ਵਿਚਾਰ ਕਰਦੇ ਹਾਂ, ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋਈਆਂ ਹੋਣਗੀਆਂ। ਗੁਰੂ ਤੇ ਗੁਰੂ ਦੀ ਸੰਗਤ ਬਖਸ਼ਣ ਯੋਗ ਹੈ। ਸੋ ਅੰਤ ਵਿੱਚ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀਰਤਨ ਹੋਣਾ, ਕੀਰਤਨ ਕੀਰਤਨ ਕਰਾਉਣਾ ਗੁਰਦੁਆਰਾ। ਕੋਈ ਵੀ ਨਹੀਂ ਆਇਆ। ਟਾਈਮ ਟਾਈਮ ਫੋਨ ਕਰਨਾ, ਕੱਲ੍ਹ 10 ਮਿੰਟ ਫੋਨ ਕਰਨਾ, ਉਹਨਾਂ ਨੂੰ ਪਤਾ ਹੁੰਦਾ। ਨਹੀਂ, ਕੋਈ ਨਹੀਂ ਕਰਾਉਣਾ, ਤੁਸੀਂ ਇਕੱਲੇ ਕਰੀ ਜਾਓ। ਉਹਨਾਂ ਨੂੰ ਫੋਨ ਨਹੀਂ ਕਰਨਾ, ਉਹ ਆ ਜਾਣਾ ਸੀ ਉਹਨਾਂ ਨੇ।
ਵਾਹਿਗੁਰੂ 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 ਵਾਹਿਗੁਰੂ।